ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਗੁਰਿੰਦਰ ਜੁੜਿਆ ਜੀ ਇੱਕ ਹੋਰ ਨਵਾਂ ਤਰਕ ਲੈ ਕੇ, ਇੱਕ ਹੋਰ ਨਵਾਂ ਲੌਜਿਕ ਲੈ ਕੇ, ਇੱਕ ਹੋਰ ਵਹਿਮ ਭਰਮ ਬਾਰੇ ਗੱਲ ਕਰਨੀ ਆ ਜਿਹੜਾ ਸਦੀਆਂ ਤੋਂ ਚੱਲਿਆ ਆ ਰਿਹਾ ਵਾ। ਉਦੋਂ ਸਮੇਂ ਦੀ ਲੋੜ ਸੀ, ਅੱਜ ਉਹ andhvishwas ਬਣ ਗਿਆ ਤੇ ਇਹ ਰੀਤ ਬੜੀ ਪ੍ਰਚਲਿਤ ਆ, ਅੱਜ ਵੀ ਆਪਾਂ ਇਹਨੂੰ ਫੋਲੋ ਕਰੀ ਜਾਂਦੇ ਆ। ਕਿਹੜੀ? ਕਿ ਰਾਤ ਨੂੰ ਜੀ ਨਹੁੰ ਨਹੀਂ ਕੱਟੀਦੇ। ਆ ਜਿਹੜੇ ਸਾਡੇ ਨੇਲਸ ਨੇ, ਇਹ ਅਕਸਰ ਆਪਾਂ ਅੰਗਰੇਜ਼ੀ 'ਚ ਨੇਲਸ ਕਹਿੰਦੇ ਆ ਨਾ, ਅਕਸਰ ਸਾਨੂੰ ਸਿਆਣੇ ਰੋਕਦੇ ਨੇ ਕਿ ਰਾਤ ਨੂੰ ਨਾ ਕੱਟੋ। ਅੱਜ ਦੀ ਜਨਰੇਸ਼ਨ ਦਾ ਜੇ ਕੋਈ ਬੱਚਾ ਨਹੁੰ ਕੱਟਦਾ ਰਾਤ ਨੂੰ ਨੇਲ ਕਟਰ ਦੇ ਨਾਲ, ਤਾਂ ਉਹਨੂੰ ਬਜ਼ੁਰਗ ਨੇ ਜਿਹੜੇ ਘਰ ਦੇ, ਉਹ ਰੋਕਦੇ ਨੇ ਵੀ ਭਾਈ ਸਵੇਰੇ ਕੱਟੀਂ, ਹੁਣ ਨਾ ਕੱਟ, ਰਾਤ ਨੂੰ ਨਹੀਂ ਨਹੁੰ ਕੱਟੀਦੇ। ਹੁਣ ਅੱਜ ਦੀ ਜਨਰੇਸ਼ਨ ਵਾਲੇ ਭਾਵੇਂ ਸਵਾਲ ਕਰ ਲੈਣ ਕਿ ਦਾਦੂ ਮੈਨੂੰ ਦੱਸੋ ਕਿ ਇਹਦੇ ਪਿੱਛੇ ਕਾਰਨ ਆ ਕਿ ਕਿਉਂ ਨਹੀਂ ਕੱਟੀਦੇ, ਪਰ ਅਸੀਂ ਜਿਹੜੀ ਸਾਡੀ ਜਨਰੇਸ਼ਨ ਸੀ ਉਹਨਾਂ ਨੇ ਕਦੇ ਸਵਾਲ ਨਹੀਂ ਕੀਤੇ। ਉਹ ਜੋ ਸਿਆਣਿਆਂ ਨੇ ਕਹਿ ਤਾ ਉਹ ਮੰਨ ਲਿਆ। ਅੱਗੇ ਅੱਗੇ ਉਹ ਵਹਿਮ ਭਰਮ ਆ ਜਿਹੜੇ ਉਹ ਰੁਕੇ ਨਹੀਂ, ਅੱਗੇ ਨਾਲ ਦੀ ਨਾਲ ਪੀੜ੍ਹੀ ਦਰ ਪੀੜ੍ਹੀ ਅੱਗੇ ਅੱਗੇ ਵਧੀ ਜਾਂਦੇ ਨੇ। ਪਰ ਮੈਨੂੰ ਲੱਗਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਸਵਾਲ ਜ਼ਰੂਰ ਕਰਨਗੀਆਂ ਤੇ ਹੁਣ ਵਾਲੀਆਂ ਵੀ ਕਰ ਰਹੀਆਂ ਨੇ। ਹਾਂ, ਜਿਹੜੀਆਂ ਮਾਵਾਂ ਨੇ ਹੁਣ ਦੀਆਂ, ਛੋਟੇ ਬੱਚੇ ਨੇ ਜਿਹੜੇ, ਤੇ ਜੇ ਮਾਵਾਂ ਵੀ ਨਹੁੰ ਕੱਟਦੀਆਂ ਰਾਤ ਨੂੰ ਤਾਂ ਉਹਨਾਂ ਨੂੰ ਬਜ਼ੁਰਗ ਰੋਕਦੇ ਨੇ, ਤਾਂ ਉਹ ਸਵਾਲ ਨਹੀਂ ਕਰਦੀਆਂ। ਮਤਲਬ ਆਹ ਸਾਡੇ ਵਾਲੀ ਜਨਰੇਸ਼ਨ ਹੋ ਗਈ, ਨਹੀਂ ਸਵਾਲ ਕਰਦੀਆਂ। ਜ਼ਰੂਰ ਕਰਨੇ ਚਾਹੀਦੇ ਆ ਤਾਂ ਕਿ ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹ ਜ਼ਰੂਰ ਘੋਖ ਕਰਨ, ਉਹ ਵੀ ਸਰਚ ਕਰਨ ਦੀ ਕੋਸ਼ਿਸ਼ ਕਰਨ ਵੀ ਕੀ ਇਹਦੇ ਪਿੱਛੇ ਕਾਰਨ ਆ। ਬੱਚੇ ਨੇ ਸਵਾਲ ਕੀਤਾ ਤੇ ਇਹਦਾ ਮੈਂ ਜਵਾਬ ਦੇਣਾ, ਉਹਨਾਂ ਨੂੰ ਵੀ ਕਾਰਨ ਪਤਾ ਲੱਗਣ ਵੀ ਕਈ ਬਜ਼ੁਰਗਾਂ ਨੂੰ ਨਹੀਂ ਪਤਾ ਕਿ ਇਹ ਸਾਰਾ ਕੁਝ ਅਸੀਂ ਕਿਉਂ ਕਰਦੇ ਹਾਂ, ਬਸ ਉਹਨਾਂ ਦੇ ਬਜ਼ੁਰਗਾਂ ਨੇ ਕਿਹਾ ਤੇ ਤਾਂ ਆਪਾਂ ਮੰਨੀ ਜਾਂਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਕਿ ਇਹਦੇ ਪਿੱਛੇ ਕੀ ਲੌਜੀਕ ਆ ਕਿ ਰਾਤ ਨੂੰ ਨਹੁੰ ਕਿਉਂ ਨਹੀਂ ਕੱਟੀਦੇ। ਪਿਛਲੀ ਵੀਡੀਓ 'ਚ ਜਿਹੜੀ ਗੱਲ ਕੀਤੀ ਸੀ ਕਿ ਪੁਰਾਣੇ ਸਮਿਆਂ ਤੋਂ ਇਹ ਸਾਰੀਆਂ ਰੀਤਾਂ ਚੱਲੀਆਂ, ਉੱਥੋਂ ਹੀ ਸਾਰੀਆਂ ਕਾਢਾਂ ਨਿਕਲੀਆਂ। ਉਦੋਂ ਦੇ ਲੋਕਾਂ ਦੀਆਂ ਇਹ ਸਿਆਣਪਾਂ ਸੀਗੀਆਂ, ਸਮੇਂ ਦੀਆਂ ਲੋੜਾਂ ਸੀਗੀਆਂ। ਬਿਜਲੀ ਨਹੀਂ ਸੀ ਹੁੰਦੀ ਘਰਾਂ ਦੇ ਵਿੱਚ, ਰਾਤ ਨੂੰ ਲੋਕੀ ਜਿਹੜਾ ਉਹ ਪ੍ਰਕਾਸ਼ ਕਰਦੇ ਸੀ ਦੀਵਿਆਂ ਦਾ ਜਾਂ ਮੋਮਬੱਤੀਆਂ ਦਾ, ਹੈ ਨਾ। ਤਾਂ ਉਦੋਂ ਕੀ ਸੀਗਾ ਕਿ ਨਾ ਤਾਂ ਨੇਲ ਕਟਰ ਹੁੰਦੇ ਸੀ। ਹੁਣ ਨਹੁੰ ਆ ਜਿਹੜੇ ਇਹਨਾਂ ਨੇ ਤਾਂ ਵਧਣਾ, ਉਦੋਂ ਵੀ ਕੱਟਦੇ ਸੀ। ਉਦੋਂ ਇਹ ਤਾਂ ਹੈ ਨਹੀਂ ਸੀ ਵੀ ਇਹ ਕੱਟਣ ਦੀ ਲੋੜ ਨਹੀਂ ਸੀ ਪੈਂਦੀ, ਕੱਟਣੇ ਪੈਂਦੇ ਸੀ। ਉਦੋਂ ਨੇਲ ਕਟਰ ਨਹੀਂ ਸੀ ਹੁੰਦੇ, ਚਾਕੂ ਜਾਂ ਛੁਰੀਆਂ ਦੇ ਨਾਲ ਲੋਕੀ ਇਹਨਾਂ ਨੂੰ ਵੱਢਦੇ ਹੁੰਦੇ ਸੀਗੇ, ਜੋ ਬੁੱਧੀਜੀਵੀ ਕਹਿੰਦੇ ਨੇ। ਤਾਂ ਰਾਤ ਨੂੰ ਇਹ ਤਾਂ ਰੋਕਿਆ ਜਾਂਦਾ ਸੀ ਵੀ ਹਨੇਰਾ ਹੋ ਗਿਆ ਭਾਈ, ਚਾਕੂ ਛੁਰੀ ਤੁਹਾਡੀ ਉਂਗਲ ਤੇ ਨਾ ਵੱਜ ਜੇ, ਇਸ ਕਰਕੇ ਸਵੇਰੇ ਚਾਨਣ ਦੇ ਵਿੱਚ ਨਹੁੰ ਕੱਟੇ ਜਾਣ। ਇਹ ਸੀਗਾ ਉਸ ਸਮੇਂ ਦਾ ਲੌਜਿਕ, ਜਿਹਨੂੰ ਆਪਾਂ ਬਣਾ ਲਿਆ ਵਹਿਮ।
ਜਾਂ ਇੱਕ ਹੋਰ ਤਰਕ ਦਿੱਤਾ ਜਾਂਦਾ ਵਾ ਕਿ ਜੇ ਰਾਤ ਉਦੋਂ ਸ਼ਾਮ ਦਾ ਵੇਲਾ ਸੀ ਨਾ, ਜਿਹੜਾ ਰੋਟੀ ਪਾਣੀ ਦਾ ਵੇਲਾ ਹੁੰਦਾ ਸੀ, ਹੁਣ ਵੀ ਹੁੰਦਾ, ਚਲੋ ਹੁਣ ਆਪਾਂ ਰਾਤ ਪਾ ਦਿੰਦੇ ਹਾਂ, ਉਦੋਂ ਤਾਂ ਬੜੇ ਲੋਕ ਸਮੇਂ ਦੇ ਪਾਬੰਦ ਸੀ। ਜਿੱਦਾਂ ਹੀ ਸ਼ਾਮ ਹੋਣ ਲੱਗਦੀ ਸੀ ਰੋਟੀ ਪਾਣੀ ਤਿਆਰ ਹੋ ਜਾਂਦੀ ਸੀ ਜਾਂ ਤਿਆਰ ਹੁੰਦੀ ਹੁੰਦੀ ਸੀਗੀ, ਤਾਂ ਉਦੋਂ ਵੀ ਰੋਕਿਆ ਜਾਂਦਾ ਸੀ ਵੀ ਰਾਤ ਦਾ ਸਮਾਂ ਜੇ ਨਹੁੰ ਕੱਟੋਗੇ ਉਹ ਕਿਤੇ ਰੋਟੀ ਪਾਣੀ ਦੇ ਵਿੱਚ ਡਿੱਗ ਨਾ ਜਾਣ, ਇਸ ਕਰਕੇ ਸਵੇਰ ਦੇ ਸਮੇਂ ਇਹ ਕੰਮ ਕੀਤਾ ਜਾਵੇ ਖੁੱਲ੍ਹੀ ਥਾਂ 'ਤੇ ਜਾ ਕੇ। ਇੱਥੋਂ ਜਿਹੜਾ ਇਹ ਰਿਵਾਜ ਚੱਲ ਪਿਆ ਕਿ ਰਾਤ ਨੂੰ ਨਹੁੰ ਨਹੀਂ ਕੱਟਣੇ। ਤੇ ਹੁਣ ਤਾਂ ਆਪਾਂ ਬਹੁਤ ਅਪਗ੍ਰੇਡ ਹੋ ਗਏ, ਹੁਣ ਤਾਂ ਬੜੀਆਂ ਟੈਕਨੀਕਸ ਨੇ, ਆਪਣੇ ਕੋਲ ਲਾਈਟਾਂ ਵਾਧੂ ਨੇ, ਕੋਈ ਲਾਈਟ ਦੀ ਕਮੀ ਨਹੀਂ ਆ ਘਰਾਂ ਦੇ ਵਿੱਚ। ਤਾਂ ਫਿਰ ਹੁਣ ਇਹ ਚੀਜ਼ਾਂ ਆਪਾਂ ਕਿਉਂ ਮੰਨਣੀਆਂ? ਤੁਹਾਡਾ ਜਦੋਂ ਦਿਲ ਕਰਦਾ ਉਦੋਂ ਤੁਸੀਂ ਨਹੁੰ ਕੱਟ ਸਕਦੇ ਹੋ। ਇਹਦੇ ਨਾਲ ਕੁਝ ਵੀ ਤੁਹਾਡਾ ਮਾੜਾ ਨਹੀਂ ਹੋਣ ਲੱਗਿਆ, ਕੋਈ ਤੁਹਾਡੇ 'ਤੇ ਮਾੜਾ ਸਮਾਂ ਨਹੀਂ ਆਉਣ ਲੱਗਿਆ, ਕੋਈ ਅਪਸ਼ਗਨ ਨਹੀਂ ਹੋਣ ਲੱਗਿਆ। ਸੋ ਬੇਡਰ ਹੋ ਜਾਓ ਇਸ ਚੀਜ਼ ਤੋਂ, ਇਹਨਾਂ ਚੀਜ਼ਾਂ ਨੂੰ ਛੱਡ ਦਿਓ। ਅੱਜ ਜ਼ਮਾਨਾ ਕੋਈ ਹੋਰ ਆ, ਉਦੋਂ ਜ਼ਮਾਨਾ ਕੁਝ ਹੋਰ ਸੀਗਾ ਜੀ। ਬਹੁਤ ਬਹੁਤ ਧੰਨਵਾਦ। ਤੇ ਇਹਦੇ ਨਾਲ ਮੈਂ ਇੱਕ ਜਾਣਕਾਰੀ ਤੁਹਾਨੂੰ ਜਿਹੜੀ ਦੇਣੀ ਭੁੱਲ ਗਿਆ, ਜਿਹੜਾ ਵਾਲ ਵੀ ਆਪਾਂ ਕਹਿੰਦੇ ਰਾਤ ਨੂੰ ਵਾਹੀਦੇ ਨਹੀਂ, ਉਹਦੇ ਪਿੱਛੇ ਵੀ ਸੇਮ ਇਹੀ ਕਾਰਨ ਆ ਜਿਹੜਾ ਨਹੁੰ ਕੱਟਣ ਦਾ ਵਾ, ਕਿ ਰਾਤ ਨੂੰ ਜੇ ਆਪਾਂ ਸਿਰ ਵਾਹੁੰਦੇ ਸੀ, ਵਾਲ ਜਦੋਂ ਵਾਹੁੰਦੇ ਸੀਗੇ ਤਾਂ ਇਹ ਡਰ ਹੁੰਦਾ ਸੀ ਵੀ ਉਹ ਜਿਹੜੇ ਵਾਲ ਨੇ ਰੋਟੀ ਪਾਣੀ ਦੇ ਵਿੱਚ ਨਾ ਪੈਣ। ਸੋ ਇਹ ਦੋਨਾਂ ਦਾ ਜਿਹੜਾ ਸੇਮ ਲੌਜਿਕ ਆ। ਧੰਨਵਾਦ ਜੀ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਤਰਕ ਲੈ ਕੇ ਬਹੁਤ ਜਲਦੀ ਜੁੜੂੰਗਾ।